ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖ ਲਓ, ਹੁਣੇ ਹੁਣੇ ਨਹਾ ਕੇ ਮਾੜਾ ਜਿਹਾ ਸਿਰ ਵਾਹਿਆ ਸੀ, ਲਿਪਸਟਿਕ ਲਗਾਈ, ਫੇਰ ਗਰਮੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਗੱਲ ਕੁਛ ਏਦਾਂ, ਮੰਮੀ ਦੇ ਨਾ ਥੋੜੇ ਜਿਹੇ ਪੈਰ ਜੇ ਸਵੈਲ ਹੁੰਦੇ ਸੀਗੇ ਤੇ ਮੈਂ ਕਿਹਾ ਮੰਮੀ ਨੂੰ, ਪਹਿਲਾਂ ਤਾਂ ਟੈਸਟ ਵਗੈਰਾ ਕਰਵਾਏ ਸਾਰੇ, ਠੀਕ ਹੈ, ਇਨਕਲੂਡਸ ਵਿਟਾਮਿਨਸ ਵਗੈਰਾ ਸਭ ਕੁਝ A to Z। ਉਹ ਆਇਆ ਸਾਰਾ ਕੁਝ ਜੀ ਨਾਰਮਲ। ਤੇ ਫਿਰ ਗੱਲ ਕੁਛ ਏਦਾਂ ਹੋਈ ਵੀ ਉਹ ਟੈਸਟ ਜਦੋਂ ਸਾਰੇ ਕਰਵਾ ਲਏ, ਫਿਰ ਆਪਾਂ ਨੇ ਦੇਖਿਆ ਵੀ ਹੁਣ ਡਾਕਟਰ ਕੋਲ, ਲੋਕਲ ਡਾਕਟਰਾਂ ਕੋਲ ਪਹਿਲਾਂ ਆਪਾਂ ਫਿਰ ਲਏ ਸੀਗੇ, ਤੇ ਫਿਰ ਜਦੋਂ ਆਰਾਮ ਨਹੀਂ ਆਇਆ ਮੰਮੀ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੇਨ ਕਿਲਰਸ ਦੇਤੀਆਂ, ਕੁਛ ਦੇਤਾ ਕੁਛ ਦੇਤਾ, ਐਦਾਂ ਦੇ ਕੇ ਚੀਜ਼ ਦੇਤੀ ਉਹਨਾਂ ਨੇ, ਤੇ ਫਿਰ ਹੁਣ ਆਰਾਮ ਨਹੀਂ ਜੀ ਆਇਆ ਹੈਗਾ। ਤੇ ਮੈਂ ਅੱਜ ਮੰਮੀ ਨੂੰ ਕਿਹਾ ਵੀ ਮੰਮੀ ਮੇਰੀ ਗੱਲ ਸੁਣੋ, ਕੰਮ ਕਾਰ ਚੱਲਦੇ ਰਹਿਣੇ ਆ ਸਾਰੇ, ਵੀ ਅੱਜ ਮੈਂ ਤੁਹਾਨੂੰ ਗਵਰਨਮੈਂਟ ਹਸਪੀਟਲ ਦੇ ਵਿੱਚ ਦਿਖਾਉਣੀ ਆ। ਹੁਣ ਤੁਹਾਡੇ ਸਾਰਿਆਂ ਦੇ ਕਈਆਂ ਦੇ ਕੁਐਸਚਨ ਹੋਣੇ ਆ ਵੀ ਪ੍ਰਾਈਵੇਟ ਕਾਤੇ ਨਹੀਂ ਲੈ ਕੇ ਗਈ। ਹੁਣ ਸੁਣ ਲਓ, ਪ੍ਰਾਈਵੇਟ ਵਿੱਚ ਵੀ ਡਾਕਟਰ ਉਹੀ ਬੈਠੇ ਨੇ ਜਿਹੜੇ ਗਵਰਨਮੈਂਟ ਹਸਪੀਟਲ ਦੇ ਵਿੱਚੋਂ ਗਏ ਹੋਏ ਨੇ, ਠੀਕ। ਤੇ ਬਾਕੀ ਦੂਸਰੀ ਗੱਲ ਹੈ, ਉਹਨਾਂ ਦਾ ਬੈਠਣ ਦਾ ਇੱਕ ਸਮਾਂ ਹੈ। ਇੱਥੇ ਆ ਸਵੇਰੇ ਨੌ ਵਜੇ ਤੋਂ ਦੋ ਵਜੇ ਤੱਕ ਬੈਠੇ ਰਹਿੰਦੇ ਆ। ਹਾਂਜੀ ਪੁੱਤ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ,
ਜਸਮੀਨ ਆ ਪਾਣੀ ਜਗ੍ਹਾ ਦਾ ਬੋਲਣਾ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ, ਠੀਕ ਹੈ। ਤੇ ਦੂਸਰੀ ਗੱਲ ਐਦਾਂ ਵੀ ਉਹਨਾਂ ਦਾ ਬੈਠਣ ਦਾ ਸਮਾਂ ਹੈ, ਤੇ ਹੁਣ ਆਪਾਂ ਹਸਪੀਟਲ ਜਾਣਾ, ਪਹਿਲਾਂ ਤਾਂ ਦੇਖਦੇ ਹਾਂ, ਟਰਾਈ ਕਰਦੇ ਹਾਂ ਇੱਕ ਵਾਰੀ, ਕਿਉਂਕਿ ਮੈਂ ਕਾਫੀ ਜਾਣਿਆਂ ਤੋਂ ਪਤਾ ਕੀਤਾ ਵੀ ਆਹ ਸਮੱਸਿਆ, ਸਭ ਨੇ ਕਿਹਾ ਵੀ ਤੁਸੀਂ ਗਵਰਨਮੈਂਟ ਹਸਪੀਟਲ 'ਚ ਦਿਖਾ ਕੇ ਆਓ ਇੱਕ ਵਾਰ ਜਾ ਕੇ, ਵੀ ਉੱਥੇ ਜ਼ਿਆਦਾ ਬੈਸਟ ਹੈ। ਬੇਸ਼ੱਕ ਮੇਰਾ ਮੰਨਣਾ ਵੀ ਚਾਹੇ ਟਾਈਮ ਲੱਗ ਜਾਵੇ, ਪਰ ਮਾਂ-ਬਾਪ ਸਾਡੇ ਠੀਕ ਹੋ ਜਾਵੇ। ਸੋ ਹੁਣ ਆਪਾਂ ਲੈ ਕੇ ਚੱਲੇ ਹਾਂ ਜੀ ਹਸਪੀਟਲ, ਨਾਲੇ ਬਹਾਨੇ ਸਿਰ ਮਾਮੀ ਰਾਂ ਨੂੰ ਵੀ ਮਿਲ ਆਉਂਗੇ। ਮੰਮੀ ਕੱਦੇ ਕਹਿੰਦੇ ਸੀ ਵੀ ਮੈਂ ਮਾਮੀ ਨੂੰ ਵੀ ਮਿਲਾ ਲਿਓ। ਸੋ ਹੁਣ ਆਪਾਂ ਮਿਲਦੇ ਹਾਂ ਜੀ ਜਾ ਕੇ ਹਸਪੀਟਲ। ਕਿ ਜੀ ਅਸੀਂ ਸਿਵਲ ਹਸਪਤਾਲ ਦੇ ਵਿੱਚ, ਠੀਕ। ਤੇ ਹੁਣ ਅਸੀਂ ਜਾਣਾ ਪਰਚੀ ਕਾਊਂਟਰ ਤੇ। ਪਹਿਲਾਂ ਇੱਥੇ ਮਾਵੀ ਡਾਕਟਰ ਆ ਕਹਿੰਦੇ, ਬਹੁਤ ਵਧੀਆ ਡਾਕਟਰ ਆਇਆ ਵਾ, ਮੈਡੀਸਿਨ ਡਾਕਟਰ ਜਿਹੜਾ ਕਹਿ ਦਈਏ, ਜਿਹੜੀ ਕਿ ਮੰਮੀ ਦੀ ਇਹਨਾਂ ਨੇ ਮਤਲਬ ਮੰਮੀ ਦੱਸਦੇ ਆ ਜਿਹੜੀ ਪ੍ਰੋਬਲਮ ਹੈ ਵੀ ਸਵੈਲਿੰਗ ਵਗੈਰਾ ਹੁੰਦੀ ਹੈ ਇੱਦਾਂ ਉੱਦਾਂ। ਹੁਣ ਆਪਾਂ ਚੱਲਦੇ ਆ ਜੀ ਅੰਦਰ।
ਦੇਖਦੇ ਆ ਕੀ ਕਹਿੰਦਾ ਡਾਕਟਰ ਹਸਪੀਟਲ 'ਚ। ਠੀਕ, ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਰਸ਼ ਬਹੁਤ ਹੋਇਆ ਪਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਗੈਰਾ ਜੀ ਕਟਾ ਕੇ ਡਾਕਟਰ ਕੋਲ ਹੁਣ ਮਿਲਣ ਨੂੰ ਟਾਈਮ ਸੀ। ਮੰਮੀ ਕਹਿੰਦੇ ਇੱਧਰ ਮਾਮੀ ਨੂੰ ਮਿਲੀ ਤੇ ਮਾਮੀ ਉੱਧਰ ਸੈਰ ਕਰਦੇ ਫਿਰਦੇ ਸੀ, ਮਾਮਾ ਜੀ ਉੱਧਰ ਲੰਘ ਗਏ, ਕਹਿੰਦੇ ਤੁਸੀਂ ਲੈ ਜਾਓ। ਤੇ ਹੁਣ ਅੰਦਰ ਨੂੰ ਆਪਾਂ ਚੱਲਦੇ ਆਂ। ਠੀਕ, ਤੇ ਇੱਧਰ ਮੰਮੀ ਮਾਮੀ ਜੀ ਦਾ ਹਾਲ ਚਾਲ ਪੁੱਛਦੇ ਵੀ ਵੀ ਕਿਆ ਕੰਡੀਸ਼ਨ ਹੈ, ਵੀ ਹੁਣ ਠੀਕ ਠਾਕ ਆ ਸਾਰਾ ਕੁਛ। ਤੇ ਉੱਧਰ ਮੰਮੀ ਨੇ ਵੀ ਪਹੁੰਚਣੇ ਆਏ ਆ। ਨਾਨੀ ਆ ਮੰਮੀ ਇੱਧਰ, ਮੰਮੀ ਮਾਮੀ ਦੀ। ਅੱਛਾ, ਉਹ ਹੁਣ ਤਾਂ ਮੈਂ ਇਹ ਵੀ ਨਹੀਂ ਕਹਿ ਸਕਦੀ ਤੁਸੀਂ ਪੈ ਜਾਓ, ਸਾਡਾ ਮਰੀਜ਼ ਵੀ ਢਿੱਲਾ। ਕਿਆ ਹੋਇਆ ਮਾਤਾ ਜੀ ਤੁਹਾਨੂੰ?
ਬੁਗੇ ਮੈਂ ਤਾਂ ਗੋਡਾ ਬਦਲਾਇਆ।
ਅੱਛਾ, ਚੱਲ ਹੋ ਜੂ ਰਾਮ, ਹੋ ਜੂ ਰਾਮ, ਕੋਈ ਚੱਕਰ ਨਹੀਂ। ਗੋਡਾ ਬਦਲਾਇਆ ਹੈ। ਠੀਕ ਹੈ।
ਨਹੀਂ ਨਹੀਂ, ਮੈਂ ਉਰੀ ਬੈਠਣਾ ਹੈ ਥੋੜਾ ਚਿਰ।
ਮੰਮੀ ਵੀ ਆਉਣੇ ਵਾਲੀ ਆ, ਮੰਮੀ ਕਹਿੰਦੀ ਮੈਂ ਆ ਗਈ ਬਸ। ਨਾਨੀ ਮੈਨੂੰ ਪਾਣੀ ਦਿਓ, ਬਹੁਤ ਠੰਡਾ ਪਾਣੀ ਆ ਬਾਹਰ, ਉਹ ਪੀ ਨਹੀਂ ਹੁੰਦਾ ਇੰਨਾ।
ਜ਼ਿਆਦਾ ਠੰਡਾ ਨਾ ਦੀ ਮੰਮੀ।
ਮਿਕਸ ਜਿਹਾ ਦਿਓ ਜੀ। ਗਾਲ ਮੈਂ ਤਾਂ ਹੀ ਕਹਿਨੀ ਆ, ਮੈਂ ਤਾਂ ਪੀ ਨਹੀਂ ਹੋਇਆ।
ਆ ਆ ਮੇਰਾ ਬੁੜੀ ਇਹਦਾ ਠੰਡੇ ਦੀ ਬੋਤਲ ਮੰਗਾਵਾ ਪੀਂਦੀ ਆ।
ਉਹ ਫੇਰ ਉਹ ਉਹਨਾਂ ਨੂੰ ਸੂਟ ਕਰਦਾ, ਸਾਨੂੰ ਸੂਟ ਨਹੀਂ ਕਰਦਾ।
ਨਹੀਂ, ਉਹ ਬਾਪੂ ਲਿਆ
ਕਿਆ ਕਰੇ ਚੱਲ।
ਪੀਣਾ ਪੈਂਦਾ।
ਕਿਆ ਕਹਿੰਦੇ ਹੋ?
ਬਾਪੂ ਲਿਆ ਦਿੰਦਾ ਠੰਡਾ ਜਾਂਦਾ, ਬੇਬੇ ਨੂੰ ਖਰਾਬ ਕਰਦਾ ਨਾ ਗੋਡੇ ਪਾਉਣ ਕਰਕੇ ਖਿੱਚ ਪੈਂਦੀ ਜਾ ਖੰਘਦਾ ਨਾ ਬੰਦਾ, ਫਿਰ ਖਿੱਚ ਪੈਂਦੀ ਹੈ।
ਅੱਛਾ, ਇਹ ਹਾਂ, ਇਹ ਜ਼ਿਆਦਾ ਠੰਡੀ ਚੀਜ਼ ਵੀ ਲੱਗਦੀ। ਤੁਸੀਂ ਫੜ ਲਿਆ ਕਰੋ, ਕਹਿ ਲਿਆ ਬਾਪੂ ਮੈਨੂੰ ਦੇ ਦੇ।
ਮੇਰਾ ਤਾਂ ਆਪ ਬੰਦ ਕਰਿਆ ਹੋਇਆ, ਜ਼ਿਆਦਾ ਠੰਡਾ ਮੈਨੂੰ ਵੀ ਡਰ ਲੱਗਦਾ।
ਜਿਹੜੇ ਨਾਲ ਦੇ ਬੰਦੇ ਦੋ ਫ੍ਰੀ ਚ।
ਨਹੀਂ, ਮੇਰੀ ਗੱਲ ਸੁਣ, ਬਾਪੂ ਕੇ ਵੇਲੇ ਜ਼ਿਆਦਾ ਆਪਣੀ ਟੀਵੀ ਸੇਵਾ ਕਰਦੀ ਹੈ ਬਾਪੂ ਕਹਿੰਦੇ ਇੱਕ ਹੈ ਹੈਗੇ
ਇਹ ਵੀ ਗੱਲ ਹੈ, ਬਾਪੂ ਨੇ ਕਹਿਣਾ ਮੈਂ ਆਪਣੀ ਘਰ ਵਾਲੀ ਨੂੰ ਪਿਆਰ ਕਰਦਾ ਭਾਈ, ਮੈਂ ਤਾਂ ਹੀ ਲੈ ਕੇ ਆਇਆ। ਸਹੀ ਗੱਲ ਆ।
ਘਰ ਆ ਜਾਣਾ ਤੁਸੀਂ ਕੰਮ
ਕੋਈ ਉਹ ਕਰ ਸਕਦਾ।
ਨਹੀਂ ਨਹੀਂ ਠੀਕ ਹੈ, ਇਹ ਉਮਰ 'ਚ ਤਾਂ ਕੋਈ ਉਹ ਕਰ ਸਕਦਾ ਨਹੀਂ। ਕਿਆ ਕਹਿੰਦੇ?
ਮਿਲਨੇ।
ਹੋਰ ਕਿਆ
ਉਹ ਤਾਂ ਕਰਨੀ ਪੈਂਦੀ ਹੈ। ਨਹੀਂ ਨਹੀਂ, ਐਦਾਂ ਦੀ ਕੋਈ ਗੱਲਬਾਤ ਨਹੀਂ ਹੈ, ਸਾਡੇ ਮਾਂ ਪਿਓ ਆ ਕਿ ਨਹੀਂ?
ਐਸਾ ਕੋ- ਹਾਂ ਸਹੀ ਆ।
ਹੋਰ ਸੁਣਾਓ ਜੀ, ਠੀਕ ਠਾਕ ਆ ਸਾਰੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ।
ਕਿਆ ਕਰੀਏ, ਭੱਜ ਦੌੜ ਕਰਕੇ ਬਾਜੇ ਹੋਏ ਪਏ ਆ, ਕਦੇ ਉੱਧਰ ਨੂੰ ਭੱਜ ਲਓ, ਕਦੇ ਉੱਧਰ ਨੂੰ ਭੱਜ ਲਓ, ਦੁਖੀ ਹੋਏ ਪਏ ਆ।
ਸੱਚੀ ਗੱਲ ਆ। ਉਹੀ ਤਾਂ ਹੈ।
ਚਲੋ ਮਜਬੂਰੀਆਂ ਹੈ,
ਚੱਲ ਮਜਬੂਰੀ ਆ, ਮਜਬੂਰੀ ਕਰਕੇ ਕਰਨਾ ਪੈਂਦਾ ਸਭ ਕੁਛ।
ਮਜਬੂਰੀਆਂ ਜੀ ਮਜਬੂਰੀਆਂ।
ਰੱਬ ਦੁੱਖ ਵੀ ਉਹਨੂੰ ਦਿੰਦਾ ਜਿਹਦਾ ਪਤਾ ਉਹਨੂੰ ਵੀ ਇਹ ਝੇਲ ਲੂਗਾ,
ਜਾਂ ਫਿਰ ਦੁੱਖ ਵੀ ਪਰ ਪਰਮਾਤਮਾ ਹੈ ਦਵੇ ਜਿਹੜੀ ਨਹੀਂ, ਦੁੱਖ ਵੀ ਪਰਮਾਤਮਾ ਹੈ ਦਵੇ ਜੀ ਜਿਹੜਾ ਸਾਡੀ ਜ਼ਿੰਦਗੀ ਨੂੰ ਕੋਈ ਸਬਕ ਵੀ ਮਿਲੇ ਔਰ ਇਹ ਜਿਹਾ ਵੀ ਨਾ ਹੋਵੇ ਵੀ ਜਿਹੜਾ ਜ਼ਿੰਦਗੀ ਨੂੰ ਹੱਥ ਵੀ ਧੋਣਾ ਪੈ ਜਾਵੇ।
ਪ੍ਰੀਖਿਆ ਲੈਂਦਾ। ਨਹੀਂ, ਇੰਨਾ ਕੁ ਤਾਂ ਤੁਹਾਨੂੰ ਵੀ ਪਤਾ, ਪੀਜੀਆਈ ਦੇਖ ਲਓ ਕਿੰਨਾ ਬੁਰਾ ਹਾਲ ਹੈ।
ਇਹ ਜੀ ਪਰਮਾਤਮਾ ਉਹ ਨਹੀਂ ਕਰੇ ਮਹਾਰਾਜ ਕਿਸੇ ਕਰੇ।
ਆਪਾਂ ਮੰਮੀ ਇੱਕ ਗੱਲ ਤੁਸੀਂ ਮੰਨਦੇ, ਆਪਾਂ ਨੂੰ ਆਪਣਾ ਦੁੱਖ ਬਹੁਤ ਬੜਾ ਲੱਗਦਾ, ਆਪਾਂ ਨੂੰ ਆਪਣਾ ਦੁੱਖ ਬਹੁਤ ਬੜਾ ਲੱਗਦਾ।
ਹਾਂ, ਉਹੀ ਤਾਂ ਹੈ, ਆਪਣਾ ਦੁੱਖ ਜ਼ਿਆਦਾ ਬੜਾ ਲੱਗਦਾ ਏ। ਦੁਨੀਆ ਦੇਖ ਕੇ ਪਤਾ ਲੱਗਦਾ ਵੀ ਸਾਡਾ ਦੁੱਖ ਕੁਝ ਵੀ ਨਹੀਂ ਹੈ, ਵੀ ਦੁਨੀਆ ਇੰਨੀ ਦੁਖੀ ਦੀ ਦੁਖੀ ਬੈਠੀ।
ਹਾਂ ਹਾਂ।
ਬਹਿ ਗਈ ਤਾਂ ਉੱਥੇ ਘੁੱਟ ਚਾਹ ਦਾ ਪੀ ਲਿਆ, ਉੱਥੇ ਬਹਿ ਗਈ ਤਾਂ ਘੁੱਟ ਚਾਹ ਦਾ ਪੀ ਲਿਆ, ਕੰਮ ਖਤਮ।
ਲੈ ਵੀ ਠੰਡਾ।
ਫਿਰ ਨਾਨੀ ਦੀਆਂ ਸਹੇਲੀਆਂ ਵੀ ਹੈਗੀਆਂ ਉਰੇ।
ਹੈਗੀਆਂ ਹੈਗੀਆਂ, ਇੱਕ ਆਏ ਹੋਏ ਤੇ ਬਸੀ ਵਾਲੇ ਆਏ ਹੋਏ ਤੇ
ਹੂੰ। ਇੱਕ ਆ ਵੀ ਇੱਧਰ ਇੱਕ ਆਂਟੀ ਨੇ ਇੱਧਰ ਗੋਡਾ ਬਦਲਾਇਆ, ਉਹ ਵੀ ਆਂਟੀ ਇੱਧਰ ਸਹੇਲੀ ਆ ਨਾਨੀ ਦੀ।
ਸਾਰੀਆਂ ਹੀ ਨੇ, ਬਹੁਤ ਨੇ ਮੇਰੀ ਸਹੇਲੀਆਂ, ਜਿਹੜਾ ਬੁਲਾ ਲਿਆ ਸਹੇਲੀਆਂ ਹੀ ਆਉਣੀਆਂ।
ਉਹਨਾਂ ਨੇ ਖਾਣਾ ਬਾਅਦ ਚ, ਪਹਿਲਾਂ ਮਾਤਾ ਨੂੰ ਪੁੱਛਣਾ ਖਾਣਾ ਭਾਈ ਆ ਜਾ ਉਦੋਂ।
ਸਹੇਲੀਆਂ ਨਹੀਂ, ਆਪਣੀ ਮਾਂ ਮਾਂ ਭੈਣਾਂ ਨੇ।
ਦੇਖ ਲਓ ਫਿਰ।
ਪਿਆਰ ਆ,
ਹੋਰ ਦੱਸੋ,
ਇਹ ਪਿਆਰ ਆ, ਪਿਆਰ।
ਜੇ ਹੁਣ ਆਪਣੇ ਉਹਦੇ ਵਿੱਚ ਬੈਠਾ ਨਹੀਂ ਇਕੱਲੇ ਬੰਦੇ ਟਾਈਮ ਹੀ ਨਹੀਂ ਨਿਕਲਦਾ।
ਮੇਰੀ ਗੱਲ ਸੁਣ ਭੈਣ ਜੀ, ਹੁਣ ਇਹ ਬੈਠੇ ਨੇ, ਇਹਨਾਂ ਨੂੰ ਆਪਾਂ ਬੁਲਾਵਾਂਗੇ, ਇਹ ਕੋਈ ਗੱਲ ਦੱਸਣਗੇ ਆਪਾਂ ਨੂੰ ਤਾਂ ਹੀ ਪਤਾ ਲੱਗੂ, ਤਾਂ ਹੀ ਹੋਰ ਰਾਹ ਦਾ ਪਤਾ ਲੱਗੂ ਵੀ ਆਹ ਰਾਹ ਕਿੱਧਰ ਨੂੰ ਜਾਂਦਾ, ਜੇ ਆਪਾਂ ਪਤਾ ਹੀ ਨਹੀਂ ਪਤਾ ਇੱਕੋ ਰਾਹ ਤੁਰ ਜਾਈ ਫਿਰ।
ਹਾਂ, ਤਾਂ ਹੀ ਟਾਈਮ ਪਾਸ।
ਜਾਨੀ ਮਾੜਾ ਪੁੱਛ ਲਾ।
ਤਾਂ ਹੀ ਦੁੱਖ ਸੁੱਖ ਸਾਂਝਾ ਹੋਊਗਾ।
ਹੋ ਗਈ, ਮੈਨੂੰ ਲੈ ਜਾਓ। ਮਾਸੀ ਮੈਨੂੰ ਤਾਂ ਮਿਲੇ ਮੈਂ ਮਰੀਜ਼ ਆ। ਮਾਸੀ ਨੂੰ ਸਾਹ ਤਾਂ ਲੈ ਲੈਣਾ ਵਿਚਾਰੀ ਨੂੰ।
ਬੁਲਾਵਾਂ
ਉਧਰ ਥੋੜਾ ਜਿਹਾ ਵੀ ਆ।
ਨਹੀਂ ਹਿੱਲੀ ਲੱਗਦੀ ਮੈਨੂੰ।
ਤੂੰ ਵੀ ਬਹੁਤ ਦੁੱਧ ਮੇਰੇ ਤਾਂ ਪਰਸੋਂ
ਮਾਮਾ ਧੀਆਂ ਇੱਕੋ ਬਸ।
ਤਾਂ ਬਸ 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 ਹਾਲਤ ਕਰਕੇ ਰੱਖਣਾ।
ਬਸ ਉਹ ਬਹੁਤ ਲਹੂ ਪੀਂਦੇ ਇਹਦੇ ਮੇਰੇ ਵਾਲੀ ਹਾਲਤ ਆ। ਮੇਰੀ ਰੀਤ ਵਾਰ ਨੂੰ ਬਹੁਤ ਦੁਖੀ ਆ।
ਮੰਮੀ ਨਹੀਂ ਆਈ, ਮੰਮੀ ਨਹੀਂ ਆਈ।
ਸਤਿ ਸ਼੍ਰੀ ਅਕਾਲ।
ਅੱਖਾਂ ਦੀ ਲਿਪਸਟਿਕ
ਚੜ ਗਿਆ ਸਾਹ।
ਇਹ ਮਾਸੀ ਪਤਾ ਨਹੀਂ ਕਾਹਤੇ ਇਹੋ ਜਿਹੀ ਹੋ ਗਈ, ਖਾਧੀ ਨਹੀਂ ਮੈਂ ਸੌਂ ਲੱਗੇ।
ਜਿਹੜੇ
ਰਾਤ ਰਾਤ ਸੁੱਤਾ ਪਿਆ
ਤੇ ਨਾਨੀ ਅੱਜ ਤੇਰੇ ਕੋਲੇ ਆ।
ਮੈਂ ਨਹੀਂ ਛੱਡ ਕੇ ਆਪ ਜਾਂਦੇ,
ਹਾਂਜੀ ਜੀ।
ਹਨਾ ਵੀ
ਮੈਂ ਛੱਡ ਛੱਡ ਕੇ ਛੱਡ ਕੇ
ਹਨਾ ਵੀ
ਕਰਤੀ ਡਾਕਟਰ ਨੇ ਛੁੱਟੀ, ਛੁੱਟੀ ਕਰਤੀ
ਅੱਛਾ, ਚੱਲ ਵਧੀਆ।
ਤੇ ਪੱਟੀ ਚੇਂਜ ਕਰਾਉਣੀ ਆ ਬਸ।
ਫਿਰ ਮੈਂ ਆਈ ਸਪੈਸ਼ਲ ਛੁੱਟੀ ਕਰਾਉਣ। ਮੈਂ ਕਿਹਾ ਕਰੋ ਤੁਸੀਂ ਮਾਮੀ
ਫਿਰ ਤਾਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਪੱਟੀ ਕਰਾ ਲਓ।
ਹੁਣ ਆਪਰੇਸ਼ਨ ਹੋਣਗੇ ਤਾਂ ਹੀ ਹੋਊਗੀ ਪੱਟੀ।
ਮੰਮੀ ਉਹ ਲਿਮਕਾ ਫੜਾਇਓ ਲੈ ਦੇ ਦੇ ਮੈਂ ਇਹਨਾਂ ਨੂੰ।
ਅੱਛਾ, ਉਹਨੇ ਡਾਕਟਰ ਨਹੀਂ ਕਰਨੀ ਆਪੇ।
ਹਾਂ,
ਆਪਰੇਸ਼ਨ ਤੇ ਆ,
ਦੱਸਣਗੇ ਉਹ ਵੀ ਆਜੋ ਪੱਟੇ ਕਰਾ।
ਮੈਂ ਤਾਂ ਤਿੰਨ ਚਾਰ ਵਾਰ ਜਾਇਆ ਆ।
ਚਲ ਕੋਈ ਨਾ, ਆਪਰੇਸ਼ਨ ਤੋਂ ਬਾਅਦ ਹੀ ਕਰੂ ਫਿਰ ਤਾਂ।
ਚੱਲ ਕੋਈ ਨੀ।
ਹਾਂ ਹਾਂ,
ਸਾਰਿਆਂ ਦੀ ਆਪਣੀ ਆਪਣੀਆਂ ਮਜਬੂਰੀਆਂ, ਕਿਹੜੇ ਵੇਲੇ ਕੋਈ ਸੁਖੀ ਆਉਂਦਾ।
ਤੂੰ ਠੀਕ ਆ?
ਫੜੋ, ਲਾਓ ਪੈਕ।
Thank you Jassi.
ਤੂੰ ਹੀ ਦਾ ਤਾਂ ਦਰਦ ਦੁੱਖ ਸਟਾਰਟ ਹੋਇਆ।
ਮੰਮੀ ਨੂੰ ਕਹਿ ਦਿੰਦੇ ਕੋਲ ਨੂੰ ਖੜ ਜਾ, ਕੋਈ ਨਹੀਂ।
ਇਹ ਪੈਣ ਕਰਕੇ ਆ।
ਚਾਚੂ ਲੈਣਾ ਥੋੜਾ ਜਿਹਾ?
ਕਿਉਂ ਦੀ ਦਾ
ਕੋਈ ਨਾ, ਮੇਰਾ ਆਸ਼ੀਰਵਾਦ ਤੇਰੇ ਨਾਲ, ਤੇਰੀ ਢੂਹੀ ਠੀਕ ਹੋ ਜਾਊ।
ਹਾਂ, ਤੂੰ ਇੱਧਰ ਕਹਿ ਆਸ਼ੀਰਵਾਦ ਦੇ
ਇਹ ਤਾਂ ਮਰਦੀ ਨਾ ਆਪਦਾ ਆਪਣੀ ਠੀਕ ਹੋਣੀ, ਇਹਦੇ ਨਾਲ ਹੀ ਜਾਊਗੀ ਅੱਟ ਤੇ।
ਉਹ ਖਾਂਦਾ
ਇਹ
ਤਾਂ ਨਾਲ ਦਰਦ ਦੇਖ ਕੇ ਵੀ ਆ ਮਰ ਜਾਊਗਾ।
ਦੋ ਹੀ ਆਸ਼ੀਰਵਾਦ ਦੇ ਦੇ ਕੁੜੀ ਨੂੰ।
ਇਹ ਤਾਂ ਨਾਲੇ ਜਾਣਾ ਮੇਰੇ ਦਰਦ ਤਾਂ।
ਕੋਈ ਨਾ, ਤੂੰ ਮੇਰੇ ਕੋਲ ਰਹਿਣ ਆ ਜਾ ਦੋ ਦਿਨ। ਕੋਈ ਨਹੀਂ, ਮੈਂ ਠੀਕ ਕਰ ਦੂੰਗੀ।
ਇਹ ਬਸ
ਮੈਨੂੰ ਆਇਆ ਕਹਿੰਦੀ ਹੁੰਦੀ ਆ, ਮੈਂ ਕਿਹਾ ਮੇਰੇ ਢਿੱਡ ਨੂੰ ਤੂੰ ਮੇਰੇ ਕੋਲ ਆ ਜਾ, ਮੈਂ ਤੈਨੂੰ ਠੀਕ ਕਰ ਦੂੰ। ਹੁਣ ਮੈਂ ਕਹਿੰਦੀ ਭਾਈ ਤੂੰ ਮੇਰੇ ਕੋਲ ਆ ਜਾ।
ਹਾਂ,
ਰਾਤ ਨੂੰ ਤਾਂ ਰਹਿ ਨਹੀਂ ਹੋਇਆ ਕੱਪਾ ਮਾਰੂ।
ਰਾਤ ਕਿਆ ਹਾਲਾਤ ਹੋ ਗਏ ਤੇ ਮੇਰੇ?
ਉਲਟੀ ਵਾਲੀ ਗੋਲੀ ਛਾਣ ਕੇ ਲੈ ਕੇ ਆਈ।
ਇਹ ਮੈਂ ਨੂੰ ਇਹ ਤਾਂ ਵੀ ਮੈਂ ਮੁੜ ਜਾਣਾ।
ਇਹ ਮੈਂ ਕਹਾ ਰਵਿੰਦਰ ਕਹਿੰਦਾ ਮੈਂ ਆਉਣ ਲੱਗਿਆ ਜਸਮੀਨ।
ਇਹ ਉਹ ਦਰਵਾਜ਼ੇ ਕੋਲ ਜਾ ਕੇ ਹੱਸਣ ਲੱਗ ਗਿਆ। ਮੈਂ ਕਿਹਾ ਕਿਆ ਹੋ ਗਿਆ?
ਹੈਂ,
ਮੈਂ ਕਿਹਾ ਜੈਸਮੀਨ ਨੇ ਮਾਨਾ ਰਹਿ ਜਾਣਾ, ਜੂੰ ਹੱਸੀ ਗਿਆ ਬਾਜੇ ਪਰ। ਕਹਿੰਦਾ ਹੁਣ ਪਾਪਾ ਇਹਨਾਂ ਨੇ ਤੇ ਕਿੱਥੇ ਅੰਦਰ ਵੜੇ, ਜਾਣ ਕੇ ਉੱਚੀ ਦੇ ਕੇ ਹੱਸਿਆ ਵੀ ਇਹ ਸਾਰੇ ਉੱਠ ਕੇ ਦੇਖਣ ਜੈਸਮੀਨ ਆ ਗਈ।
ਉਹ ਤਾਂ ਦਿਖਦਾ ਹੀ ਆ।
ਦੇਖ ਲਓ,
ਅੱਛਾ,
ਹਾਂ, ਫਿਰ ਮੈਂ ਹੀ ਕਹਿ ਮੈਂ ਕਿਹਾ ਵੀ ਤੂੰ ਜਾ ਜੈਸਮੀਨ, ਵੀ ਜੇ ਦਵਾਈ ਨਾ ਦਿੱਤੀ ਫੇਰ ਔਖਾ ਹੋ ਜਾਣਾ।
ਹੂੰ, ਆ ਦਵਾਈ ਘਰ ਪਈ ਸੀ।
ਕਿੰਨੀ ਵਾਰ ਕਿਹਾ ਨੀ ਵੀ ਸ਼ਾਮ ਦੀ ਉਲਟੀ ਦੀਆਂ ਗੋਲੀਆਂ ਕੱਢਣੀਆਂ ਨੀ।
ਬਾਹਰ ਹੋਈ ਵੀ ਹੈ।
ਇਹ ਉਹੀ ਤਾਂ ਗੱਲ ਆ।
ਰੋਟੀ ਵੀ ਨਾ ਖਾ ਕੇ ਗਏ, ਇੱਥੇ ਪੱਕੀਆਂ ਪਕਾਈਆਂ ਰੋਟੀਆਂ।
ਆਏ ਚਲੇ ਗਏ ਤੇ
ਪੂਰੇ ਬਾਰਾਂ ਵਜੇ ਹੋਏ ਤੇ ਇੱਕੋ ਲਗਤ ਕਹਿੰਦੀ ਸਾਰ ਕਹਿੰਦੀ ਮੈਂ
ਐਂ ਚਲੇ ਗਏ।
ਤੇ ਆਪਾਂ ਨੂੰ ਪਤਾ ਕਾਹਦਾ ਹੀ ਹੈ।
ਇਹ ਤਾਂ ਸੌਂ ਗਏ ਤੇ
ਹੈਂ,
ਮੈਂ ਤੁਹਾਡੇ ਵਾਲਾ
ਇਹ ਤਾਂ ਸੌਂ ਗਏ।
ਇਹ ਕਹਿੰਦੇ ਪਾਪਾ ਜੀ ਕੁੰਡਾ ਖੋਲੋ, ਪਾਪਾ ਜੀ ਕੁੰਡਾ।
ਮੈਂ ਸਾਰਾ ਦਿਨ ਤਾਂ ਟਿਕਦੇ
ਮੈਂ ਕਿਹਾ ਇਹ ਰਾਤ ਨੂੰ ਆ ਟਾਈਮ।
ਆਪ ਜਾਣ ਕੇ ਨਾ ਦਰਵਾਜ਼ੇ ਕੋਲ ਜਾ ਕੇ ਜਾਲੀ ਕੋਲ ਜੂੰ ਹੱਸਣ ਲੱਗਿਆ ਵੀ ਮੰਮੀ ਨੇ ਉੱਠ ਕੇ ਦੇਖੂਗਾ ਵੀ ਜੈਸਮੀਨ ਆ ਗਈ, ਜੈਸਮੀਨ ਆ ਗਈ।
ਮੈਨੂੰ ਕਹਿੰਦੇ ਤਾਂ ਕਹਿੰਦੇ ਜੈਸਮੀਨ ਤਾਂ ਰਹਿ ਗਈ, ਕਹਿੰਦਾ ਮੈਂ ਉਹਨੂੰ ਛੱਡਿਆ ਆ। ਹੋਰ
ਇਹ ਜਿਹੇ ਕੰਮ ਆ ਰਵਿੰਦਰ ਦੇ।
ਫੇਰ ਫੇਰ ਇਹਦੇ ਫੋਨ ਆ ਗਿਆ, ਫੇਰ ਦੋ ਹੀ ਵਜੇ। ਮੈਂ ਕਿਹਾ ਹੈ, ਉਹ ਤਾਂ ਕਹਿੰਦਾ ਮੈਂ ਛੱਡਿਆ ਨਹੀਂ।
ਠੀਕ ਆ ਹੁਣ ਤੁਸੀਂ ਕੀ ਕਹਿੰਦਾ ਡਾਕਟਰ?
ਫੇਰ ਬਾਜਾ ਮਾਰਦੇ ਦੋਹੇ ਆ। ਅਜੇ ਗਏ ਨੀ ਡਾਕਟਰ ਕੋਲ ਤਾਂ
ਡਾਕਟਰ ਕੀ ਕਹਿੰਦਾ?
ਡਾਕਟਰ ਕੋਲ ਜਾਣਾ, ਡਾਕਟਰ ਕੋਲ ਭੀੜ ਬਹੁਤ ਆ, ਅਸੀਂ ਕਿਹਾ ਮਾਮੀ ਕੋਲ ਜਾਣਾ।
ਭੀੜ ਬਹੁਤ ਚਾਹ ਪੀਣ ਗਏ ਵੇ ਤੇ।
ਡਾਕਟਰ ਕੋਲ ਪਤਾ ਕਾਤੇ ਨਹੀਂ ਗਿਆ? ਜਸਮੀਨ ਕਹਿੰਦੀ ਪਹਿਲਾਂ ਮਾਮੀ ਦੀ ਛੁੱਟੀ ਕਰਵਾ ਦੇਵਾਂ, ਮੈਂ
ਹਾਂ,
ਉਹ ਮੈਂ ਕਿਹਾ ਭਾਈ ਇੱਧਰ ਜ਼ਰੂਰੀ ਹੈ ਤਿੰਨ ਚਾਰ ਦਿਨ।
ਫੇਰ ਜਾਊਂਗੀ। ਮੰਮੀ ਨੂੰ ਬਾਅਦ ਤੇ ਦਵਾਉਣੀ ਪਹਿਲਾਂ ਮਾਮੀ।
ਹੋਰ
ਪਹਿਲਾਂ ਮਾਮੀ ਨੂੰ ਘਰ ਵਾੜ ਦੇਵਾਂ ਅੱਜ।
ਮੈਂ ਸੋਬਲ ਕੁੜਮਣੀ ਨੂੰ ਮਿਲਣ ਆ ਗਈ ਆ ਭੈਣ ਜੀ।
ਛੁੱਟੀ ਕਰਾ ਦਈਏ।
ਹੈਂ?
ਹੌਲੀ।
ਅਸੀਂ ਤਾਂ ਹਲੇ ਸਮਝਦੇ ਨਹੀਂ ਤੁਸੀਂ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮਾਮੀ ਕੋਲ ਹੌਲੀ ਬੋਲਣਾ ਮਾੜਾ ਜਾਏ ਕਰਦੇ। ਪਤਾ ਕਿਆ ਹੋਇਆ, ਮਾਮੀ ਉੱਧਰ ਮਾਮੇ ਨਾਲ ਤੁਰਦੀ ਆਵੇ। ਮੈਂ ਕਿਹਾ ਉਹ ਦੇਖ ਸਾਹਮਣੇ ਮਰੀਜ਼ ਆ ਰਹੇ ਹਨ, ਕਰੋ ਦਰਸ਼ਨ।
ਉਹਨੇ ਲੱਗੀ ਆ ਤੁਹਾਨੂੰ।
ਹਾਂ,
ਨਹੀਂ ਉਹ ਠੀਕ ਆ ਵੀ ਮਾੜਾ ਮੋਟਾ ਤੁਰਨਾ ਚਾਹੀਦਾ।
ਵਧੀਆ ਸਗੋਂ ਠੀਕ ਹੋ।
ਹਾਂ, ਹੌਲੀ ਹੌਲੀ
ਅੱਛਾ, ਜਿਹੜੇ ਉੱਧਰ ਸਾਰੇ ਮਰੀਜ਼ ਤੇ ਉੱਧਰ ਪਾਤੇ।
ਕਿਸ ਤਰ੍ਹਾਂ ਮੈਂ ਕੋਲ
ਹਾਂ, ਉਹ ਨਹੀਂ ਖੁੱਲਦਾ ਦੀਦੀ, ਛੇਤੀ ਛੇਤੀ ਨਹੀਂ ਖੁੱਲਦਾ ਉਹ।
ਬੰਦ।
ਉਹ ਟਾਂਕੇ ਪੱਟਣ ਕੱਟਣ ਆਉਣਗੇ ਨਾ ਜਦ ਕੜਾ ਕੱਢਣਗੇ।
ਇਹ ਅੱਛਾ।
ਪਾਕਿਸਤਾਨ ਤੋਂ ਜਾਂਦੇ ਵਾ ਬੰਦ ਨਹੀਂ ਕਰਦਾ।
ਅੱਛਾ, ਸਕੂਲ ਗਏ ਵਾ ਕਰਨ ਵੀ ਸਕੂਲ ਗਏ ਹੋਇਆ। ਪਾਪਾ ਤੇ ਰਵਿੰਦਰ ਮੈਂ ਗਾਂ ਦੇਖਣ ਗਏ ਆ।
ਜਸਮੀਨ ਫੜਾ।
ਕਹਿੰਦੇ ਗਾਂ ਲੈਣ ਗਏ ਆ। ਹਾਂ, ਕਹਿੰਦੇ ਉਹਨੂੰ ਲੈ ਜਾਣਾ ਨਾਲ, ਉਹਨੂੰ ਨੌਲੇਜ ਆ। ਮੈਂ ਕਿਹਾ ਜਾਓ ਭਾਈ।
ਤੇ ਤੁਸੀਂ ਕਿਹਦੇ ਨਾਲ ਆਏ ਆ?
ਮੈਂ ਤਾਂ ਮੰਮੀ ਜਹਾਜ਼ ਪਰ,
ਮੈਂ ਬੜਾ ਕਿਹਦੇ ਪਰ ਆਏ ਆ?
ਜਹਾਜ਼ ਪਰ
ਅੱਛਾ,
ਸਕੂਟਰੀ ਪਰ ਆਏ ਅਸੀਂ।
ਲੈ ਲਈ ਦੀ ਕਿਸੇ ਦੀ ਪੜੋਸੀ ਤੇ ਆਪਣੇ ਵਿੱਚ ਤਾਂ ਹੀ ਲਈ ਦੀ ਉਹਨਾਂ ਦੇ ਹੈਗੀ ਆ।
ਕਿਸੇ ਦੇ ਮਤਲਬ ਨਾਲ ਦੇ ਚਾਚੇ ਤਾਇਆਂ ਦੇ ਲੈ ਲਈ ਫਿਰ।
ਚੱਲ ਕੋਈ ਵਧੀਆ ਮੰਮੀ
ਹੋਰ ਲੈਣਾ
ਮੈਂ ਕਿਹਾ ਕਿੱਥੋਂ ਦਾ ਦਵਾਈ
ਮੰਡੇ ਦੇ ਘੁੱਟ ਜਾਏਗਾ।
ਭਾਬੀ ਮੈਨੂੰ ਸਕੂਟਰੀ ਸਿਖਾ ਦੇ।
ਨਹੀਂ ਆਈ ਨਹੀਂ ਹੁੰਦਾ।
ਅੱਛਾ
ਪ੍ਰੀਤ ਨੂੰ ਮੇਰੇ ਵਰਗੀ ਲੈ ਆਇਆ ਕਰੂਗੀ। ਬਹੁਤ ਸਾਰੀਆਂ ਮੰਮੀਆਂ ਜਾਂਦੀਆਂ ਲੈਣ ਸਕੂਟਰੀਆਂ ਤੇ।
ਅੱਛਾ, ਮੈਨੂੰ ਤਾਂ ਪਤਾ ਨਹੀਂ ਤਾਂ।
ਲੈ
ਕਿਹਨੂੰ ਸੁਣਾ ਦੇ?
ਮੈਨੂੰ
ਅੱਛਾ ਅੱਛਾ।
ਮੰਮੀ ਸਿਖਾਈ ਤੀ ਭੌਵਾਲ ਵਾਲਾ ਗੁਰਦੁਆਰੇ ਨਹੀਂ ਹੈ ਸ਼ੀਰ ਸਿੰਘ ਵਾਲਾ।
ਪਰ ਮੈਂ ਸਿਖਾਈ ਤੇ ਇੱਕ ਵਾਰ ਸਿਖਾ ਕੇ ਗੇਰਤੀ
ਮੰਮੀ ਸੁਣ ਤਾਂ ਲੈ, ਉੱਥੇ ਹੀ ਮੰਮੀ ਮੈਂ ਕੀ ਕਹਿੰਦੀ ਮੈਨੂੰ ਸਿੱਖ।
ਗੇਰਤੀ
ਇੱਕ ਅੱਧੀ ਵਾਰ ਤਾਂ ਸੱਟ ਵੱਜਦੀ ਹੋਣੀ।
ਸੱਟ ਮੇਰੇ ਮੋਢੇ ਤੇ ਹੀ ਵੱਜੀ।
ਮੇਰੀ ਗੱਲ ਸੁਣੋ ਮੰਮੀ, ਆਪਾਂ ਤੈਨੂੰ
ਇਹ ਤੇ ਤੈਂ ਕਹਿੰਦਾ ਲੰਬੀ ਪੈ ਗਈ ਐ ਤਾਂ ਨਹੀਂ ਕਹਿੰਦੀ ਮੈਂ ਕਿਹੜੀ ਆ।
ਮੈਂ ਕਿੱਥੇ ਗਈ ਆ?
ਮੈਂ ਗੇਰੀ ਗਏ ਨਾਲੇ ਆਪ
ਅੱਛਾ ਅੱਛਾ
ਨਾਲੇ ਤੁਸੀਂ ਇਹ ਦੇਖੋ, ਰੇਸ ਵਾਲੀ ਸਕੂਟਰੀ ਤੀ, ਕੋਈ ਦੂਸਰੀ ਸਕੂਟਰੀ
ਵੀ।
ਅੱਛਾ ਅੱਛਾ।
ਤੇਲ ਵਾਲੀ ਹੁੰਦੀ ਹੈ ਨਾ, ਪੁਰਾਣੀ ਹੁੰਦੀ ਤੀ। ਮੈਂ ਕੱਚੀ ਪਹੀ ਚ ਪੱਕੀ ਚ ਸੜਕ ਪਰ ਨਹੀਂ ਲੈ ਕੇ ਆਈ ਤੀ ਮੈਂ। ਮੈਂ ਕਿਹਾ ਫਿਰ ਆਏ ਗੱਲ ਹੋਊਗੀ ਵੀ ਜੇ ਸੜਕ ਪੱਕੀ ਪਰ ਲੱਗ ਕੇ ਵੀ ਸੱਟ ਲੱਗੂਗੀ।
ਹਾਂ, ਸੱਟ ਲੱਗੂਗੀ। ਹਾਂ,
ਮਾਸੀ ਵੀ ਮੁੜ ਕੇ ਕਹਿੰਦੀ ਮੈਂ ਨਹੀਂ ਸਿੱਖਣੀ, ਮੈਂ ਨਹੀਂ ਸਿੱਖਣੀ। ਮੈਂ ਕਿਹਾ ਹੁਣ ਜਾਓ
ਹੁਣ ਕਹਿੰਦੀ ਆ ਸਿਖਾ ਦੋ, ਹੁਣ ਸਿਖਾ ਦੋ।
ਆ ਜਿਆ ਕਰੋ ਫਿਰ। ਤੁਹਾਨੂੰ ਫੀਸ, ਤੁਹਾਨੂੰ ਚਾਰ ਵਜੇ ਤੋਂ ਛੇ ਵਜੇ ਤੱਕ ਦਾ ਟਾਈਮ ਹੈ ਸ਼ਾਮ ਦਾ।
ਇਹ ਹੁਣ ਕੇ
ਫੀਸ ਤੁਹਾਡੇ ਹਜ਼ਾਰ ਰੁਪਇਆ ਲੈ ਲਓ ਦੋਵੇਂ ਮਹੀਨੇ ਦੀ।
ਆਪ ਹੀ ਸਿਖਾ ਦੂੰਗੇ।
ਲੱਗਿਆ ਵਾ।
ਉੱਥੇ ਹੈ ਕੋਈ ਜਗ੍ਹਾ ਵੀ ਰੱਖੇ।
ਆਹੋ, ਕੋਈ ਗੱਲ ਨਹੀਂ।
ਹਮ, ਚਰਨਜੀਤ ਤੂੰ ਤਾਂ ਹੈ ਬਿਮਾਰ, ਮੈਂ ਤਾਂ ਤੇਰੇ ਨਾਲ ਵੀ ਜ਼ਿਆਦਾ ਬਿਮਾਰ।
ਕਿੰਨਾ ਨੰਬਰ ਕਮਰੇ
ਮੈਂ ਤਾਂ ਆਪ ਕਹਿੰਦੀ ਆ ਮਰੀਜ਼ ਤਿੰਨ ਤਿੰਨ ਬੈਠੇ ਆ ਤੇ ਮੰਮੀ ਦੇ ਪੈਰ ਬਹੁਤ ਸੁੱਜੇ ਹੋਏ ਆ।
ਮੇਰੇ ਅੱਖਾਂ ਦੇ ਸਵੇਰੇ ਤਾਂ ਬਹੁਤ ਬੁਰਾ ਹਾਲ।
ਮੇਰਾ ਵੀ ਆਹੀ ਕੁਛ ਆ, ਮੇਰਾ ਵੀ ਆਹੀ ਕੁਛ ਆ।
ਨਾ ਇੱਕ ਗੱਲ ਹੈ, ਨਾ ਤਾਂ ਤੇਰੀ ਮਾਂ ਦਾ ਪਾਣੀ ਪੀਵੇ, ਨਾ ਹੁਣ ਤੇਰੀ ਮਾਂ ਮਾਂ ਪਾਣੀ ਪੀਵੇ।
ਥੋੜਾ ਥੋੜਾ
ਹਾਂ,
ਹਾਂ
ਆਈ ਗੱਲ ਬਣਾਉਂਦੇ ਪਾਣੀ ਪੀਂਦੇ
ਉਹ ਵੀ ਨਹੀਂ ਪੀਂਦਾ। ਹਾਂ,
ਵੀ ਦੋਹੇ ਮਾਵਾਂ ਨੀ ਜੈਸਮੀਨ ਦੀਆਂ ਪਾਣੀਆਂ ਪੀਂਦੀਆਂ ਤਾਂ ਉਹਨਾਂ ਦੇ ਪੈਰ ਸੁੱਜਦੇ ਆ।
ਛੇ ਛੇ ਲੀਟਰ ਪਾਣੀ ਪੀਣਾ ਤੇ ਮੈਂ ਪਾਣੀ ਪੀਣੀ ਆ।
ਇਹ ਭਾਈ ਇੰਨਾ ਤਾਂ ਨਹੀਂ, ਇੰਨਾ ਤਾਂ ਨਹੀਂ ਪੀਣੀ।
ਕਹਿੰਦਾ ਤੇਰੀ ਮਾਂ ਵਾਲਾ ਕੰਮ ਆ, ਤੇਰੀ ਮਾਂ ਦਾ।
ਦੋ ਆਹੀ ਕੁਛ ਆ। ਗੱਲ ਵੀ ਇੱਕ ਪਾਸੇ ਸਹੀ ਆ, ਬਿਮਾਰੀ ਸੌ ਬਿਮਾਰੀਆਂ ਦਾ ਇਲਾਜ ਆ ਪਾਣੀ ਸੌਰੀ।
ਢਿੱਡ ਦਾ ਹੁਣ ਨਾ ਆਫਰਿਆ ਰਹਿੰਦਾ ਚੌਵੀ ਘੰਟੇ ਪਾਣੀ ਤਾਂ
ਨਾ ਮੈਂ ਤਾਂ ਪੀ ਲੈਂਦੀ ਆ ਸੋਹਣਾ ਪਾਣੀ।
ਏਦਾਂ ਹੀ ਚੱਲਦਾ ਕੰਮ, ਚਲੋ ਕੋਈ ਨਾ, ਚੱਲੇ ਜਾਣਾ।
ਇੰਨਾ ਨਹੀਂ ਪੀ ਹੁੰਦਾ ਪਾਣੀ, ਕਿਆ ਕਰੀਏ।
ਪਾਣੀ ਨਾਲ ਹੀ ਆਰਾਮ ਆਉਣਾ ਅਸਲ ਤਾਂ।
ਮੇਰਾ ਦੋ ਗਲਾਸ ਪੀ ਲੈ ਕੱਚੀ ਲੱਸੀ ਦੇ, ਚਾਰ ਖਾਣੀ ਰੋਟੀਆਂ, ਮੇਰੇ ਤੋਂ ਮੇਰੇ ਤਾਂ ਤੁਰਨਾ ਹੋ
ਹੁਣ ਮੰਮੀ ਨੇ ਸੁਣ,
ਹਾਂ, ਪ੍ਰੇਮਾ ਜਿਹਾ ਹੁੰਦਾ ਫਿਰ ਇਕੱਠਾ ਪੀ ਲੈ।
ਬਹੁਤ ਬੁਰਾ ਹਾਲ ਹੋ ਗਿਆ ਮੇਰਾ।
ਇੱਕ ਗੱਲ ਹੋਰ ਦੇਖੋ, ਮੰਮੀ ਨੇ ਕੋਈ ਵੀ ਦਵਾਈ ਲੈਣੀ, ਮੰਮੀ ਨੂੰ ਗਰਮ ਲੱਗਦੀ ਹੈ ਦਵਾਈ ਉਹ।
ਮੇਰੀ ਜਾਨ ਹੁੰਦੀ ਹੈ।
ਜਲਦ ਬਹੁਤ ਹੁੰਦੀ, ਕਹੀ ਕੇ ਬਤਾ ਸਿੱਧੇ ਬਾਹਰ
ਉਹ ਕਿਆ ਕਰੀਏ
ਡਾਕਟਰ ਨੂੰ ਦੱਸਿਓ ਹੁਣ।
ਦੱਸਣਾ ਉਹਨੂੰ ਤਾਂ
ਉਹਨਾਂ ਕਹੀ ਵੀ ਜ਼ਿਆਦਾ ਤੇਜ਼ ਨਾ ਲਓ,
ਤਾਂ ਹੀ ਤਾਂ ਮੈਂ ਆਈ ਆ ਮੰਮੀ ਨਾਲ
ਵੀ ਜ਼ਿਆਦਾ ਖਰਾਬ ਕਰਦੀ ਹੈ।
ਤੇ ਦਵਾਈ ਮੈਂ ਖਾ ਨਹੀਂ ਸਕਦੀ,
ਤਾਂ ਹੀ ਆਈ ਆ। ਮੈਂ ਕਿਹਾ ਮੰਮੀ ਕੋਲ ਮੈਂ ਦੇਖਦੇ ਨਾ।
ਨਾਰਮਲ ਦਵਾਈ ਖਾਣੀ ਚਾਹੀਦੀ।
ਪੈਰ ਤਾਂ ਮੈਂ ਕਹਿੰਦੀ ਹੱਡੀਆਂ ਵਾਲੇ ਨੂੰ ਮਿਲੋ, ਉਧਰ ਐਮਰਜੈਂਸੀ ਵਾਲਾ ਡਾਕਟਰ ਮਿਲ ਗਿਆ ਤਾਂ ਕਹਿੰਦਾ ਤੁਸੀਂ ਹੱਡੀਆਂ ਵਾਲੇ ਨੂੰ ਦਿਖਾਓ।
ਚਾਰਜਰ ਹਿੱਲ ਜਾਂਦਾ ਤੁਹਾਡਾ, ਚਾਰਜਰ ਤਾਂ ਹਿੱਲ ਜਾਂਦਾ।
ਤਾਂ ਕਰਕੇ
ਤਿਰਾਸੀ ਪਰਸੈਂਟ
ਤੁਹਾਡੇ ਦੇਖਿਆ ਪਿਆ।
ਆ ਦੇਖੋ ਮੰਮੀ ਦੇ ਕਿੰਨੇ ਸੁੱਜੇ ਪਏ ਆ ਪੈਰ।
ਹਾਂ, ਮੇਰੇ ਵੀ ਬਹੁਤ ਸੁੱਜੇ
ਇੱਧਰ ਨੂੰ ਆ ਕੇ ਦਿਖਾਓ।
ਕਿੱਤੇ ਸੁੱਜੇ ਪਏ ਆ।
ਸਾਰੀ ਰਾਤ ਸਾਰੇ ਜਿੰਨੇ ਵੀ ਤੁਸੀਂ ਵੀ ਸਾਡੇ ਹੀ ਆ।
ਤੁਰ ਨਹੀਂ ਹੁੰਦਾ। ਇਹ ਹਾਂ, ਤੁਹਾਡਾ ਵੀ ਆਹੀ ਹਾਲ ਹੈ, ਮੇਰਾ ਵੀ ਆਹੀ ਕੁਛ ਆ।
ਹਾਂ, ਇਹ ਭੈਣੇ।
ਇੱਧਰ ਵੀ ਆਈ, ਇੱਧਰ ਵੀ ਆਈ।
ਹਾਂ, ਮੇਰਾ ਵੀ ਇਹੀ ਕੁਛ, ਮੇਰੇ ਹੁਣ ਘਟਿਆ ਵਾ ਥੋੜਾ ਜਿਹਾ ਅੱਜ। ਮੇਰਾ ਵੀ ਆਹੀ ਹਾਲ ਆ, ਇੱਕੋ ਹੀ ਪ੍ਰੋਬਲਮ ਆ।
ਤੇ ਆਹ ਈ ਸੀ ਜੀ ਕਰਵਾਈ, ਠੀਕ। ਇਹਦਾ ਨੂੰ ਹੁਣ ਆਪਾਂ ਨੂੰ ਇੰਨੀ ਨੌਲੇਜ ਨਹੀਂ, ਜਿਹੜੇ ਵੀਡੀਓ ਡਾਕਟਰ ਜਾਂ ਨਰਸਿਸ ਵਗੈਰਾ ਦੇਖਦੇ ਹੋਣ ਉਹਨਾਂ ਨੇ ਸਮਝ ਲੈਣੀ ਹੈ ਸਾਰੀ ਕਹਾਣੀ, ਠੀਕ। ਇਹ ਆਈ ਜੀ ਸਾਡੀ ਨੋਰਮਲ। ਫਿਰ ਉਹਨਾਂ ਨੇ, ਠੀਕ ਆ ਦੇਖੋ, ਮੈਂ ਇੱਕ ਹੋਰ ਪਰਚੀ ਤੁਹਾਨੂੰ ਦਿਖਾਉਂਦੀ ਹਾਂ। ਪਹਿਲਾਂ ਤਾਂ ਸੌਰੀ ਜਾਂਦੀ ਸਾਰੀ ਬੀਪੀ ਚੈੱਕ ਹੋਇਆ, ਠੀਕ ਸੀ। ਫਿਰ ਈ ਸੀ ਜੀ ਲਿਖੀ ਆਪਣੀ, ਠੀਕ। ਫਿਰ ਆਪਣੇ ਈ ਸੀ ਜੀ ਵਗੈਰਾ ਲਿਖ ਕੇ ਫਿਰ ਪੈਂਟਾਪ੍ਰਾਜ਼ੋਲ ਲਿਖਤੀ ਸੀਗੀ ਜੀ, ਠੀਕ ਹੈ, ਤੇ ਕੈਲਸ਼ੀਅਮ ਦੀ ਦਵਾਈ ਲਿਖਤੀ ਸੀਗੀ। ਤੇ ਇੱਕ ਮੈਂ ਆਹ ਲੈ ਕੇ ਆਈ ਹਾਂ ਵਿਨ ਨਿਟ ਡੀ ਐਚ ਏ, ਠੀਕ ਹੈ। ਉਹਨਾਂ ਨੇ ਗੱਲ ਦੱਸੀ, ਮੈਂ ਪੁੱਛਿਆ ਵੀ ਰੀਜ਼ਨ ਕੀ ਆ ਵੀ ਮੰਮੀ ਦੀਆਂ ਜਿਹੜੀਆਂ ਲੱਤਾਂ ਗੋਡੇ ਦੁਖੀ ਜਾਂਦੇ, ਵੀ ਕੀ ਰੀਜ਼ਨ ਆ? ਉਹਨਾਂ ਨੇ ਦੱਸਿਆ ਵੀ ਜਦੋਂ ਚਾਲੀ ਸਾਲ ਤੋਂ ਉੱਪਰ ਥੋੜ੍ਹੀ ਜਿਹੀ ਏਜ ਹੋਣ ਲੱਗ ਜਾਂਦੀ ਆ, ਮੈਂਸਿਸ ਆਉਣੇ ਬੰਦ ਹੋ ਜਾਂਦੇ ਆ, ਫਿਰ ਉਹ ਗੱਲ ਕੁਛ ਇੱਦਾਂ ਹੋ ਜਾਂਦੀ ਆ ਵੀ ਉਮਰ ਦੇ ਅਨੁਸਾਰ ਜਿਹੜੀ ਬਾਡੀ ਦੀ ਸਟਰੈਂਥ ਆ ਉਹ ਘਟਣ ਲੱਗ ਜਾਂਦੀ ਆ, ਹੈ ਨਾ। ਤਾਂ ਫਿਰ ਉਹਨਾਂ ਨੇ ਇੱਕ ਤਾਂ ਆਹ ਰੈਕਮੈਂਡ ਕਰਤਾ ਸੀ, ਠੀਕ ਹੈ, ਮੈਨੂੰ ਬੋਲ ਹੀ ਦਿੱਤਾ ਸੀ ਕਿ ਤੁਸੀਂ ਇਹ ਲੈ ਲਿਓ। ਅਤੇ ਕੈਲਸ਼ੀਅਮ ਵਿਟਾਮਿਨ ਡੀ ਥ੍ਰੀ ਦੇਤੀ ਸੀਗੀ ਜੀ ਉਹਨਾਂ ਨੇ, ਕਹਿੰਦੇ ਕੈਲਸ਼ੀਅਮ ਦੀ ਘਾਟ, ਰਾਈਟ, ਬਿਲਕੁਲ ਸਹੀ ਕੀਤਾ ਉਹਨਾਂ ਨੇ ਇਹ ਗੱਲ। ਅਤੇ ਇੱਕ ਆ ਦੇਤੀ ਸੀਗੀ ਵਿਟਾਮ ਇਹ folic acid, vitamin B one, vitamin B six, alpha lipoic acid capsules, ਠੀਕ। ਅਤੇ ਇਹ ਸਾਰੀਆਂ ਉਹਨਾਂ ਨੇ ਦਵਾਈਆਂ ਦਿੱਤੀਆਂ ਸਾਨੂੰ ਅਤੇ ਹੁਣ ਅਸੀਂ ਘਰ ਆ ਗਏ। ਹੋਪਫੁਲ ਤੁਸੀਂ ਵੀ ਸਾਰੇ ਅਰਦਾਸ ਕਰਿਓ ਮੰਮੀ ਸਾਡੀ ਛੇਤੀ ਤੋਂ ਛੇਤੀ, ਵੈਸੇ ਠੀਕ ਆ, ਪਰ ਜਿਹੜੀ ਸਟਰੈਂਥ ਮੰਮੀ ਦੀ ਥੋੜ੍ਹੀ ਜਿਹੀ ਖੋਈ ਵੀ ਆ, ਮੰਮੀ ਨੂੰ ਫੀਲ ਹੁੰਦੀ ਆ, ਉਹ ਠੀਕ ਹੋ ਜਾਵੇ। Thank you ਜੀ। ਫਿਰ ਹੁਣ ਆਪਾਂ ਕਿਸੇ ਅਗਲੇ ਬਲੌਗ 'ਚ ਮਿਲਦੇ ਹਾਂ। ਤੁਸੀਂ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ ਸਾਰਿਆਂ ਦਾ।